ਆਹ ਟੱਕਰ ਵੇਖਣੀ ਚਾਹੁੰਦੇ ਆ, ਟੱਕਰ ਦੇਖਣੀ ਚਾਹੁੰਦੇ ਆ, ਟੱਕਰ ਦੇਖਣੀ ਚਾਹੁੰਦੇ ਆ, ਟੱਕਰ ਦੇਖਣੀ ਚਾਹੁੰਦੇ ਆ। ਸੋਨੂ ਅਮਰੀਕਾ ਵੱਲੋਂ 2000, 2000। ਆਓ ਨਹੀਂ ਸਾ ਟੱਕਰ ਸ਼ੀਲੂ, ਸ਼ੀਲੂ, ਸ਼ੀਲੂ।
ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। 500 ਰੁਪਈਆ ਸ਼ੀਲੂ ਦੇ ਲਈ ਬੱਗੂ ਵੱਲੋਂ। ਹਾਂਜੀ, ਪੁੱਜਾ ਕਰਦੇ ਵੀਰੇ ਜੀ। ਪੰਜ ਜਲੰਧਰ ਤੋਂ ਪਰਲੇ ਪਾਸਿਓਂ ਆਏ ਆ। ਉਹ ਜ਼ਿਲ੍ਹੇ ਮੋਹਾਲੀ ਦੇ ਵਿੱਚ ਮੁਕੰਦਪੁਰ ਦਾ ਮੇਲਾ ਚੱਲਦਾ ਆ। ਸ਼ੀਲੂ ਆ, ਸ਼ੀਲੂ ਆ, ਆ ਸ਼ੀਲੂ ਆ, ਆ ਸ਼ਾਜੀ।
ਆਓ ਸਾਜੀ ਭੱਜ ਗਿਆ ਸਾਜੀ।
ਇਲਾਕਾ ਡੇਰਾ ਬੱਸੀ ਦਾ ਤੇ ਪਿੰਡ ਕਹਿੰਦੇ ਮੁਕੰਦਪੁਰਾ ਮੇਰੇ ਮਿੱਤਰੋ।
ਹਾਂ, ਮੁਕੰਦਪੁਰਾ ਮੇਰੇ ਮਿੱਤਰੋ। ਸ਼ੀਲੂ, ਸ਼ੀਲੂ, ਸ਼ਾਜੀ ਮੇਰੇ ਮਿੱਤਰੋ। ਆਓ ਜ਼ੋਰ ਲੱਗਦਾ, ਆਓ ਲਾਲਾ ਲਾਲਾ ਹੁੰਦੀ ਆ, ਆਓ ਲਾਲਾ ਲਾਲਾ ਹੁੰਦੀ ਆ।
ਕਹਿਰ ਓਏ ਆਤੋ।
ਆਓ ਸਿਰਾ
ਹੁੰਦਾ ਆਦਮੀ ਅੱਜ ਸ਼ੀਲੂ, ਸ਼ੀਲੂ ਦੀ ਆਵਾਜ਼ ਆਉਂਦੀ ਆ।
ਆਓ ਫਾਈਨਲ ਖੇਡਿਆ ਜਾ ਰਿਹਾ ਹੈ। ਆਓ ਸਾਜੀ ਦੀ ਕਬੱਡੀ ਕਿ ਅੱਲਾ ਹੂ ਦਾ ਆਵਾਜ਼ਾਂ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ। ਆਓ ਅੱਲਾ ਹੂ ਦਾ ਆਵਾਜ਼ਾਂ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ। ਕਬੱਡੀ ਪਾ ਰਿਹਾ ਜਾਫੀ ਚਾਰ ਨੇ। ਲੈ ਵੀ ਵੀਰੋ, ਥੋੜਾ ਥੋੜਾ ਬਿੱਲਾ ਹੋ ਜਾਓ ਸਾਈਡ ਤੇ। ਆਓ ਟੱਕਰ ਸਾਡਾ ਦੀ ਆ।
ਬੁਲਟ ਦੀਆਂ ਤਿੰਨ ਰੇਡਾਂ ਤੇ ਔ ਕੋਲੂ ਮਾਜਰਾ ਤੁਹਾਡੀ ਪਿੰਡ ਤੋਂ ਤੇ ਕਾਲਾ ਬਾਗੜੀਆਂ, ਉਹ 1000 ਦਿੱਤਾ ਜਾਵੇਗਾ। ਓਏ ਸ਼ਾਜੀ ਭੱਜ ਗਿਆ ਉਹ।
ਕਹਿੰਦੇ ਮੁਕੰਦਪੁਰ ਵਿੱਚ ਸ਼ੀਲੂ ਤੇ ਸਾਜੀ ਦੀ ਟੱਕਰ ਨੇ ਕਹਿੰਦੇ ਦੁਨੀਆ ਨਚਾਈ ਸੀ ਮੇਰੇ ਮਿੱਤਰੋ। ਇਹ ਮੁਕੰਦਪੁਰ ਦੇ ਕਹਿੰਦੇ ਕਬੱਡੀ ਕੱਪ ਦੀਆਂ ਵੀਡੀਓ ਸਾਂਝੀਆਂ ਕੀਤੀਆਂ ਬਾਈ ਤੁਹਾਡੇ ਨਾਲ। ਕਮੈਂਟ ਬਾਕਸ ਵਿੱਚ ਕਰਕੇ ਜਰੂਰ ਦੱਸਿਓ ਵੀ ਬਾਈ ਮੈਚ ਮੁਕੰਦਪੁਰ ਦੀ ਧਰਤੀ ਤੇ ਕਿਵੇਂ ਦਾ ਹੋਇਆ ਸੀ। ਬਾਈ ਇੱਕ ਪਾਸੇ ਸ਼ੀਲੂ ਨੇ ਬਾਈ ਜੱਫਿਆਂ ਦੀ ਝੜੀ ਲਾਤੀ ਬਾਈ, ਦੂਜੇ ਪਾਸੇ ਘਾਂਗੇ ਵਾਲਾ ਲਵਲੀ ਮਹਿਮਦ ਵਾਲਿਆਂ ਤੇ ਰਾਜਾ ਪੱਧਰੀ ਵਾਲਾ ਜੱਫੇ ਲਾ ਰਹੇ ਸੀ ਤਿੰਨ ਚਾਰ ਜਾਫੀ, ਤੇ ਇਧਰੋਂ ਬਾਈ ਕੱਲਾ ਸ਼ੀਲੂ ਬਾਹੂ ਅਕਬਰਪੁਰ ਲਾ ਰਿਹਾ ਸੀ ਬਾਈ। ਐਵੇਂ ਨਹੀਂ ਵਨ ਮੈਨ ਆਰਮੀ ਕਹਿੰਦੇ ਯਾਰ, ਹਰ ਇੱਕ ਰੇਡ ਤੇ ਬਾਈ ਸ਼ੀਲੂ ਖੁੱਲਾ ਲੱਗ ਜਾਂਦਾ ਸੀ। ਕਿਉਂ ਰੇਡਾਂ ਵੀ ਬਾਈ ਤੁਹਾਨੂੰ ਪਤਾ ਸਾਜੀ ਸ਼ਕਰਪੁਰ ਤੇ ਬਾਈ ਬੁਲਟ ਖੀਰਾਵਾਲ ਦੀ ਧਰਤੀ ਦਾ ਪਾ ਰਹੇ ਸੀ, ਦੋਨੇ ਇੱਕ ਦੂਜੇ ਤੋਂ ਘੱਟ ਨਹੀਂ। ਤੇ ਬਾਈ ਸ਼ੀਲੂ ਕਿਹੜਾ ਕਿਸੇ ਨਾਲੋਂ ਘੱਟ ਆ, ਕਹਿੰਦਾ ਮੈਂ ਵੀ ਜੱਟ ਦਾ ਪੁੱਤ ਹਾਂ, ਪਿੱਛੇ ਹਟਦਾ ਨਹੀਂ। ਕਹਿੰਦੇ ਕੱਲਾ ਜੱਟ ਆ 100 ਵਰਗਾ, ਜਿੱਥੇ ਮਰਜ਼ੀ ਤੂੰ ਅਜਮਾ ਲਈਂ। ਬਾਈ ਸ਼ੀਲੂ ਵਾਲਾ ਵਾਕਈ ਬਾਈ ਸਿਰੇ ਦਾ ਜਾਫੀ ਆ ਯਾਰ, ਮੁਕੰਦਪੁਰ ਦੀ ਧਰਤੀ ਤੇ ਦੁਨੀਆ ਨਚਾਈ ਸੀ ਯਾਰ। ਉਧਰੋਂ ਸਾਜੀ ਨੇ ਵੀ ਕਹਿੰਦੇ ਦੁਨੀਆ ਨਚਾਈ ਸੀ ਮੇਰੇ ਮਿੱਤਰੋ, ਛਾਲਾਂ ਮਾਰੀਆਂ ਸੀ, ਐਕਸ਼ਨ ਕੀਤੇ ਸੀ, ਤੇ ਉਧਰੋਂ ਸ਼ੀਲੂ ਕਿਹੜਾ ਫਿਰ ਘੱਟ ਆ ਬਾਈ। ਕਹਿੰਦੇ ਬੁਲਟ ਖੀਰਾਵਾਲ ਦੀ ਧਰਤੀ ਨੂੰ ਵੀ ਲਾ ਲਾ ਜੱਫੇ ਐਕਸ਼ਨ ਕੀਤੇ ਸੀ ਬਾਈ। ਮੁਕੰਦਪੁਰ ਦੀ ਧਰਤੀ ਤੇ ਕਹਿੰਦੇ ਆਹ ਫਾਈਨਲ ਨੇ ਕਹਿੰਦੇ ਸਿਰਾ ਕਰਾਤਾ ਸੀ, YouTube ਦੀ ਚੀਕ ਮਰਾਤੀ ਸੀ ਬਾਈ। ਸ਼ੀਲੂ ਨੂੰ ਯਾਰ ਜਿਵੇਂ ਵੀ ਮਰਜ਼ੀ ਲਾ ਲਓ ਵੀ ਸ਼ੀਲੂ ਦੇ ਬਰਾਬਰ ਕਹਿੰਦੇ ਅੱਜ ਦੇ ਟਾਈਮ ਯਾਰ ਕੋਈ ਜਾਫੀ ਨਹੀਂ ਮੇਰੇ ਮਿੱਤਰੋ, ਆਸ-ਪਾਸ ਵੀ ਨਹੀਂ ਯਾਰ। ਜੇ ਆਸ-ਪਾਸ ਆ ਤਾਂ ਉਹ ਸਿਰਫ ਜੱਗੂ ਹਾਕਮ ਵਾਲੀ ਆ ਬਾਈ।
ਜਿੱਥੋਂ ਤੱਕ ਆਪਾਂ ਨੂੰ ਨੌਲੇਜ ਆ ਨਾ, ਜੇ ਜੱਗੂ ਨੂੰ ਕੋਈ ਕੰਪੇਅਰ ਕਰ ਸਕਦਾ ਤਾਂ ਉਹ ਜੱਗੂ ਹਾਕਮਵਾਲ ਦੀ ਧਰਤੀ ਦਾ। ਪੰਜਾਬ ਦੇ ਮੇਲਿਆਂ ਤੇ ਹੋਰ ਕੋਈ ਵੀ ਜਾਫੀ ਯਾਰ ਮੈਂ ਕੰਪੇਅਰ ਨਹੀਂ ਕਰਦਾ ਦੇਖਿਆ, ਸ਼ੀਲੂ ਦੇ ਆਸ-ਪਾਸ ਵੀ ਨਹੀਂ ਬਾਈ। ਸ਼ੀਲੂ ਪਹਿਲਾਂ ਹੀ ਮੈਚ ਹਰਾ ਦਿੰਦਾ, ਚਾਹੇ ਜਿੱਡੇ ਵੀ ਮਰਜ਼ੀ ਹੋਣ। ਜੇ ਸ਼ੀਲੂ ਕਈ ਵਾਰ ਹਰਿਆ ਤਾਂ ਉਹ ਹਾਕਮ ਵਾਲੇ ਦੀ ਟੀਮ ਤੋਂ ਹਰਿਆ, ਤੇ ਉਹ ਕਿਹਦੀ ਬਦੌਲਤ ਹਰਿਆ? ਕਹਿੰਦੇ ਜੱਗੂ ਹਾਕਮ ਵਾਲੇ ਦੀ ਬਦੌਲਤ ਹਰਿਆ ਵੀਰੇ। ਜੱਗੂ ਹਾਕਮ ਵਾਲੀ ਨੇ ਸ਼ੀਲੂ ਬਾਹੂ ਅਕਬਰਪੁਰ ਦੇ ਬਰਾਬਰ ਬਾਈ ਜੱਫੇ ਲਾ ਲਾ ਹਰਾਏ ਆ। ਕਮਾਲਪੁਰੇ ਦੀ ਧਰਤੀ ਤੇ ਵੀ 2 ਸਾਲ ਕਹਿੰਦੇ ਟੌਪ ਦੇ ਫਾਈਨਲ ਹੋਇਆ ਬਾਹੂ ਅਕਬਰ ਤੇ ਹਾਕਮ।